खात्मा नहीं चलेगा बंद करो नहीं चलेगा 俺が持ってくるのは俺が持ってくるのは俺が持ってくるのは俺が持ってくるのは俺が持ってくるのは俺が持ってくるのは俺が持ってくるのは俺が持ってくるのは俺が持ってくるのは俺が持ってくるのは俺が持ってくる ਅੱਜ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਕਾਲਾ ਜੀ ਜਿਹੜੇ ਭਾਰਤ ਸਰਕਾਰ ਵੱਲੋਂ ਅ ਮਨਰੇਗਾ ਸਕੀਮ ਨੂੰ ਖਤਮ ਕਰਕੇ ਅ ਆਪਣੇ ਹੱਥਾਂ 'ਚ ਲੈ ਰਹੀ ਆ ਜੋ ਕਿ ਪਹਿਲਾਂ 2005 ਤੋਂ ਜਿਹੜੀ ਮਨਰੇਗਾ ਸਕੀਮ ਸੀ ਇਹ 2005 ਉਹ ਆਈ ਜਿਹਦੇ 26 ਕਰੋੜ ਲੋਕਾਂ ਦੇ ਜੋਬ ਕਾਰਡ ਬਣੇ ਸੀ 12 ਕਰੋੜ ਲੋਕਾਂ ਨੂੰ ਲਗਭਗ ਉਹਦੇ 'ਚ ਜਿਹੜਾ ਕੰਮ ਮਿਲਦਾ ਸੀ ਜਿਹੜਾ 100 ਦਿਨ ਦਾ ਰੋਜ਼ਗਾਰ ਦਿੰਦੇ ਸੀ ਤੇ ਪੰਜਾਬ ਦੇ ਵਿੱਚ ਇਹ ਲਗ 20 ਲੱਖ ਲੋਕਾਂ ਦੇ ਜਿਹੜੇ ਕਾਰਡ ਆ ਬਣੇ ਆ 11 ਲੱਖ ਲੋਕਾਂ ਨੂੰ ਉਹਦੇ ਵਿੱਚ ਜਿਹੜਾ ਕਾਰਡ ਮਿਲਦਾ ਸੀਗਾ ਕੰਮ ਮਿਲਦਾ ਸੀਗਾ ਅੱਜ ਸਰਕਾਰ ਹਰੇਕ ਉਸ ਹਦੈਰੇ ਨੂੰ ਤੋੜ ਰਹੀ ਆ ਜਿਹੜਾ ਗਰੀਬ ਵਰਗ ਨਾਲ ਜੁੜਿਆ ਵਾ ਸਰਪੰਚ ਕੰਮ ਦਿੰਦੇ ਸੀ ਪੰਚਾਇਤ ਸੈਕਟਰੀ ਆ ਕੇ ਉਹਦਾ ਨਾਪਾ ਤੋਲਾ ਕਰਦੇ ਸੀ ਕਈ ਪਿੰਡਾਂ ਦੇ ਇਹੋ ਜਿਹੇ ਗਰੀਬ ਲੋਕ ਜਿਹੜੇ ਵੱਡੀ ਦਿਹਾੜੀ ਬਾਹਰ ਜ਼ੋਰਦਾਰ ਦਿਹਾੜੀ ਤੇ ਨਹੀਂ ਜਾ ਸਕਦੇ ਸੀ ਇਹ ਚ ਕੰਮ ਕਰਕੇ ਆਪਣੇ ਚੁੱਲ੍ਹੇ ਬਾਲਦੇ ਸੀ ਸਰਕਾਰ ਨੇ ਉਹਨੂੰ ਤੋੜ ਕੇ ਉਹਦਾ ਨਾਮ ਬਦਲ ਕੇ BBSR ਸ਼੍ਰੀ ਰਾਮ ਜੀ ਇਹਨਾਂ ਤੇ ਰੱਖ ਦਿੱਤਾ ਚਲੋ ਪਹਿਲੀ ਗੱਲ ਤੇ ਨਾਮ ਬਦਲ ਦੀ ਲੋੜ ਨਹੀਂ ਦੂਜਾ ਇਹ ਉਹਦੇ ਵਿੱਚ ਜਿਹੜਾ ਕੰਮ ਕਰਨ ਦਾ ਤਰੀਕਾ ਸਾਰਾ ਬਦਲ ਦਿੱਤਾ ਵੀ ਜਿਹੜਾ ਕੰਮ ਆ ਉਹ ਹੁਣ ਸੈਂਟਰ ਸਰਕਾਰ ਆਪ ਤੈਅ ਕਰੂਗੀ ਇਹਦਾ ਸਿੱਧਾ ਸਿੱਧਾ ਹੀ ਕਾਰਨ ਆ ਵੀ ਇਹ ਜਿਹੜੀ ਸਕੀਮ ਆ ਇਹਨੂੰ ਹੁਣ ਜਿਹੜੇ ਇਹਦੇ ਵਿੱਚ ਮਜ਼ਦੂਰ ਕੰਮ ਕਰਦੇ ਸੀ ਇਹ ਸਕੀਮ ਨੂੰ ਹੌਲੀ ਹੌਲੀ ਬੰਦ ਕਰਕੇ ਜਿਹੜੀ ਉਹ ਮਜ਼ਦੂਰੀ ਆ ਉਹ ਕਾਰਪੋਰੇਟ ਘਰਾਣਿਆਂ ਲਈ ਸਸਤੀ ਮਜ਼ਦੂਰੀ ਦਾ ਜਿਹੜਾ ਅਰੇਂਜਮੈਂਟ ਆ ਉਹ ਭਾਰ ਸਰਕਾਰ ਕਰ ਰਹੀ ਹੈ ਕਿਉਂਕਿ ਅੱਗੇ ਹੁੰਦਾ ਸੀ 90% ਭਾਰ ਸਰਕਾਰ ਨੇ ਪੈਸਾ ਦੇਣਾ ਹੁੰਦਾ ਸੀ ਇਹਦੇ ਵਿੱਚ ਤੇ 10% ਸਟੇਟ ਸਰਕਾਰਾਂ ਦਾ ਹੁੰਦਾ ਸੀ ਹੁਣ 40% ਉਹਨਾਂ ਨੇ ਸਟੇਟ ਨੂੰ ਪਾਤਾ 60% ਭਾਰ ਸਰਕਾਰ ਦੇਊਗੀ ਤੇ ਇਹਦੇ ਵਿੱਚ ਜਿਹੜਾ ਬਜਟ ਰੱਖਿਆ ਗਿਆ ਉਤੋਂ ਐਲਾਨ ਕੀਤਾ ਵੀ 125 ਦਿਨ ਇਹਦੇ ਚ ਕੰਮ ਦੇਾਂਗੇ ਅਸੀਂ 125 ਦਿਨਾਂ ਦਾ ਜੇ ਲਾਈਏ ਅਸੀਂ ਚੌਪ ਕਾਟਣ ਦੇ ਹਿਸਾਬ ਨਾਲ 2 2 ਲੱਖ ਕਰੋੜ 21000 ਕਰੋੜ ਜਿਹੜਾ ਉੱਪਰ ਇਹਦਾ ਬਣਦਾ ਵਾ ਪਰ ਇਹਦਾ 63000 ਕਰੋੜ ਦਾ ਤੇ ਸਾਰਾ ਇਹਨਾਂ ਨੇ ਬੈਟ ਰੱਖਿਆ ਇਹ ਕਿਵੇਂ ਕੰਮ ਦੇਣਗੇ 125 ਦਿਨਾਂ ਦੇ ਵਿੱਚ ਇਹ ਸਾਰਾ 30 35 ਦਿਨਾਂ ਦਾ ਕੰਮ ਦੇ ਕੇ ਇਹਨਾਂ ਨੇ ਇਹਨਾਂ ਨੇ ਇਹ ਸਕੀਮ ਨੂੰ ਹੌਲੀ ਹੌਲੀ ਕਰਕੇ ਖਤਮ ਕਰਨਾ ਵਾ ਤੇ ਖਤਮ ਕਰਕੇ ਜਿਹੜੇ ਸਾਡੇ ਲੋਕਾਂ ਨਾਲ ਮਾੜਾ ਮੋੜ ਚੁੱਲਾ ਬਲਦਾ ਉਹਨੂੰ ਇਹ ਬੰਦ ਕਰਨ ਲੱਗੇ ਆ ਉਦੇ ਵਿਰੋਧ ਦੇ ਵਿੱਚ ਅੱਜ ਕੀ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਸੀ ਮੇਰੇ ਨਾਲ ਕਿਸਾਨ ਦਸ਼ਮੀਸ਼ ਕਿਸਾਨ ਮਜ਼ਦੂਰ ਯੂਨੀਅਨ ਦਸ਼ਮੀਸ਼ ਜਿਹੜੀ ਆ ਉਹਨਾਂ ਦੇ ਲਲਤੋਂ ਸਾਹਿਬ ਖੜੇ ਨੇ ਉਹਨਾਂ ਦੀ ਪੂਰੀ ਟੀਮ ਖੜੀ ਆ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਖੜੀ ਆ ਤੇ ਅੱਜ ਅਸੀਂ ਮੋਦੀ ਦਾ ਪੁਤਲਾ ਬਣਾਇਆ ਵਾ ਇਹ ਹੀ ਉੱਤੇ ਜਾ ਕੇ ਚਾਉਂਗੇ ਸਾੜਾਂਗੇ ਉਹਦੇ ਵਿਰੋਧ ਚ ਸਾੜਾਂਗੇ ਅਸੀਂ ਤੇ ਕੀ ਕਹਿਣਾ ਚਾਹੋ ਮੈਂ ਜਸਦੇਵ ਸਿੰਘ ਲਲਤੋਂ ਜਨਰਲ ਸਕੱਤਰ ਦਸ਼ਮੀਸ਼ ਕਿਸਾਨ ਮਜ਼ਦੂਰ ਯੂਨੀਅਨ ਜਨਰਲ ਸੈਕਟਰੀ ਅਸੀਂ ਜੋ ਅੱਜ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੇ ਪੰਜਾਬ ਚੈਪਟਰ ਵੱਲੋਂ ਸੱਦਾ ਦਿੱਤਾ ਉਸ ਦੀ ਸਹਿਯੋਗੀ ਜਥੇਬੰਦੀ ਦੇ ਤੌਰ ਦੇ ਉੱਤੇ ਪੁਤਰਾ ਫੂਕ ਰੈਲੀ ਤੇ ਮਜਾਰੇਲੀ ਸ਼ਾਮਲ ਹੋਏ ਹਾਂ ਜੋ ਕਿ ਮੁੱਖ ਤੌਰ ਦੇ ਉੱਤੇ ਪਹਿਲਾ ਮਨਰੇਗਾ ਸਕੀਮ ਦਾ ਜੋ ਖਾਤਮਾ ਭਾਰਤ ਸਰਕਾਰ ਨੇ ਤਕਰੀਬਨ ਖਾਤਮਾ ਜੋ ਹੋ ਗਿਆ ਹੈਗਾ ਤੇ ਉਹਦੀ ਸੌਦੇ ਉੱਤੇ ਜੀ ਰਾਮ ਜੀ ਸਕੀਮ ਲਿਆਂਦੀ ਹੈਗੀ ਆ ਉਸ ਦੇ ਵਿਰੋਧ ਦੇ ਵਿੱਚ ਅਸੀਂ ਪੁਤਰਾ ਫੂਕਣ ਲਈ ਇਕੱਠੇ ਹੋਏ ਹਾਂ ਤੇ ਦੂਜਾ ਅਸੀਂ ਬਿਜਲੀ ਜਿਹੜਾ ਹੈਗਾ ਐ ਬਚਾਓ ਲਈ ਸਾਡੀ ਮੂਵਮੈਂਟ ਪਹਿਲਾਂ ਹੀ ਚੱਲ ਰਹੀ ਆ 2 ਨੰਬਰ ਤੋਂ ਸੇ ਉਸ ਮੂਵਮੈਂਟ ਦੇ ਤਹਿਤ ਬਿਜਲੀ ਬਚਾਉਣ ਦੀ ਖਾਤਰ ਵੀ ਹੱਕ ਸੱਚ ਇਨਸਾਫ ਦੀ ਆਵਾਜ਼ ਬੁਲੰਦ ਕਰਾਂਗੇ ਸੋ ਮੁੱਖ ਤੌਰ ਤੇ ਅੱਜ ਬੰਦੀ ਗਾਦੇ ਉੱਤੇ ਹੈ ਸੋ ਜਿਵੇਂ ਪ੍ਰਧਾਨ ਜੀ ਨੇ ਤੁਹਾਨੂੰ ਬਹੁਤ ਵਿਆਖਿਆ ਨਾਲ ਦੱਸ ਦਿੱਤਾ ਇਹ ਅਡੋਰ ਪਹਿਲੂਆਂ ਬਾਰੇ ਇਹ ਸਕੀਮ ਜਿਹੜੀ ਹੈਗੀ ਜਿਹਨੂੰ BBG ਰਾਮਜੀ ਕਿਹਾ ਬੈਕਸਤ ਭਾਰਤ ਐ ਜੀ ਰਾਮਜੀ ਸਕੀਮ ਇਹ ਮੋਦੀ ਨੇ ਨਾਮ ਵੀ ਰੱਖਿਆ ਉਹ ਵੀ ਫਿਰ ਕੁੰਡੀਆਂ ਤੇ ਰੱਖਿਆ ਹੈਗਾ ਕਿਉਂਕਿ ਭਾਰਤ ਸਾਰਿਆਂ ਦਾ ਰਲ ਕੇ ਗੁਲਦਸਤਾ ਬਣਦਾ ਇੱਥੇ ਹਿੰਦੂ ਵੀ ਸਿੱਖ ਆ ਮੁਸਲਮਾਨ ਸਾਈ ਸਾਰੇ ਜੈਨੀ ਬਹੁਤੀ ਸਾਰੇ ਵਸਦੇ ਨੇ ਅਡੋਰ ਧਰਮਾਂ ਦੇ ਜਾਂ ਅਡੋਰ ਧਰਮਨ ਮੰਨ ਵਾਲੇ ਜਾਂ ਆਮਨ ਬੜੇ ਸੋ ਸਾਰਿਆਂ ਦਾ ਰਲ ਕੇ ਇੱਕ ਸੰਝਾ ਜਿਹੜਾ ਹਿੰਦੁਸਤਾਨ ਬਣਦਾ ਜੋ ਸਮਝਾਂ ਤੇ ਮੁਤਾਬਕ ਉਹਦੀਆਂ ਵੀ ਤਾਂ ਜੀਆਂ ਰਾਈਆਂ ਨਾਂ ਦੇ ਵਿੱਚ ਇਦੋਂ ਵੱਡੀ ਗੱਲ ਆ ਵੀ ਇਹਦਾ ਤਕਰੀਬਨ ਖਾਤਮਾ ਹੋ ਗਿਆ ਹੈਗਾ ਕਿਉਂਕਿ 90-10 ਦੇ ਹਿਸਾਬ ਨਾਲ ਰੇਸ਼ੋ ਸੀਗੀ ਸੈਂਟਰ ਦੀ ਤੇ ਪੰਜਾਬ ਸਟੇਟਾਂ ਨੇ ਜੋ ਇਹਦੇ ਵਿੱਚ ਫੰਡਾਂ ਦੇ ਵਿੱਚ ਹਿੱਸਾ ਪਾਉਣਾ ਸੀ ਉਹਨੋਂ 60-40 ਹੋ ਗਈ ਆ ਇੱਥੋਂ ਵਾਲੀ ਸਟੇਟ ਕੋਲ ਪੈਸਾ ਹੈ ਕੋਈ ਨਹੀਂਗਾ 4 ਲੱਖ ਕਰੋੜ ਦਾ ਕਰਜ਼ਾ ਜਿਹੜਾ 31 ਮਾਰਚ ਨੂੰ ਸਵਾ 4 ਲੱਖ ਕਰੋੜ ਹੋਣ ਜਾ ਰਿਹਾ ਹੈਗਾ 10 ਲੱਖ ਤੋਂ 2 ਕਰੋੜ ਤੋਂ ਸ਼ੁਰੂ ਹੋਇਆ ਸੀਗਾ ਬਰਬਾਦ ਹੋ ਚੁੱਕੀ ਹੈ ਸਟੇਟ ਕੰਗਾਲ ਕਰ ਚੁੱਕਿਆ ਭਗੰਤਵਾਨ ਸਰਕਾਰ ਇਸ ਕਰਕੇ ਇੱਥੇ ਤਾਂ ਇਹਦਾ ਖਤਮਾ ਹੀ ਹੋਉ ਤਕਰੀਬਨ ਪੰਜਾਬ ਦੇ ਵਿੱਚ ਤਾਂ ਵਿਸ਼ੇਸ਼ ਕਰਕੇ ਕਿਉਂਕਿ ਫੰਡਿੰਗ ਹੈ ਨਹੀਂ ਜੀ ਬਿਲਕੁਲ ਬਲੋ ਤਬਾਹ ਹੋ ਚੁੱਕੀ ਹੈ ਹੈਲੀਕਾਪਟਰਾਂ ਦੇ ਰਾਹ ਜਾ ਰਹੀ ਹੈ ਫੰਡਿੰਗ ਬੜੇ-ਬੜੀਆਂ ਇਸ਼ਤਿਹਾਰ ਜਿਹੜੇ ਕਰੋੜਾਂ ਰੁਪਏ ਦੇ ਰੋਜ਼ ਜਾਰੀ ਕੀਤੇ ਆ ਉਹਦੇ ਰਾਹ ਜਾ ਰਹੀ ਆ ਸੋ ਤਬਾਹ ਕੀਤਾ ਜਾ ਰਿਹਾ ਖਜ਼ਾਨਾ ਸੋ ਇਸ ਕਰਕੇ ਅਸੀਂ ਇੱਥੇ ਮਰੇਗਾ ਦਾ ਖਤਮਾ ਹੋ ਰਿਹਾ ਜੀ ਨੂੰ ਅਸੀਂ برداشت ਨਹੀਂ ਕਰਾਂਗੇ ਮਰੇਗਾ ਮਜ਼ਦੂਰ ਵੱਡੀ ਪੋਤੇ ਲੜਾਈ ਲੜ ਰਹੇ ਨੇ ਇਸ ਇਲਾਕੇ ਦੇ ਵਿੱਚ ਵੀ ਜਿਹੜਾ ਹੈ ਪੂਰੇ ਦੇਸ਼ ਵਿੱਚ ਤਸੀਲ ਚ 100 ਤੋਂ ਉੱਪਰ ਪਿੰਡਾਂ ਚ ਕਿਸਾਨ ਜਿਹੜੇ ਹੈਗੇ ਮਜ਼ਦੂਰ ਉਹ ਮਰੀਕੇ ਵਾਲੇ ਪੁੱਤਲੇ ਫੂਕ ਚੁੱਕੇ ਨੇ ਪੂਰੇ ਪੰਜਾਬ ਚ ਲਹਿਰ ਚੱਲਦੀ ਹੈ ਬਲਕਿ ਦੇਸ਼ ਦੇ ਵਿੱਚ ਹੀ ਵਿਰੋਧ ਹੋ ਰਿਹਾ ਹੈਗਾ ਸੋ ਅਸੀਂ ਉਸ ਵਿਰੋਧ ਲੈਣ ਦਾ ਇਸ ਸਮਰੋਹੀ ਪਾਰਟੀਆਂ ਵੀ ਆਪ ਦੀ ਆਪ ਦੀ ਸੰਗਠਨਤਾ ਆਪਣਾ ਆਵਾਜ਼ ਬੁਲੰਦ ਕਰ ਰਹੀਆਂ ਨੇ ਉਹਨਾਂ ਦਾ ਆਪ ਦੀ ਹੋਂਦੀ ਜ਼ਿੰਮੇਵਾਰੀ ਆ ਸੋ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਨਹੀਂ ਵਰਦਾਸ਼ਤ ਕਰਨੀਆਂ ਆਪਦੇ ਮਜ਼ਦੂਰ ਭਰਾਵਾਂ ਨਾਲ ਕਰਨੀਆਂ ਜਿਵੇਂ ਉਹਨਾਂ ਨੇ ਦਿੱਲੀ ਮੋਰਚੇ ਪਹਿਲੇ ਸਾਫ ਦਿੱਤਾ ਦੂਜੇ ਦਿੱਲੀ ਮੋਰਚੇ ਸਾਫ ਦਿੱਤਾ ਹੈਗਾ ਸ਼ੰਭੂ ਖਨੋਰੀ ਬਾਰਡਰ ਤੇ ਲੈਂਡ ਪੂਲਿੰਗ ਦੇ ਵੇਲੇ ਸਾਫ ਦਿੱਤਾ ਚਮੀਨਾ ਪਚੌੜੇ ਅਸੀਂ ਵੀ ਮਜ਼ਦੂਰ ਜਮਾਤਾ ਇਸ ਤਰੀ ਸਾਫ ਦਿੰਦੇ ਕੋਈ ਗਸਕੀਮ ਦਾ ਜਿਹੜਾ ਚਾਹਣੇ ਆ ਵੀ ਇਹ ਬਰਕਰਾਰ ਰਹੇ ਚਲਦੀ ਰਹੇ ਬਲਕਿ ਇਹ ਤੋਂ ਬਿਹਤਰੀ ਆਵੇ ਇਹ ਚ ਘਾਟਾ ਵੀ ਨੇ ਬਹੁਤ ਪ੍ਰਬੰਧ ਕੀ ਚਲੋ ਕੋਈ ਵੱਲ ਪ੍ਰਬੰਧ ਕੀ ਮਸ਼ੀਨੀ ਜੇ ਲੈਵਲ ਤੇ ਆ ਪੰਚਾਇਤਾਂ ਦੇ ਲੈਵਲ ਤੋਂ ਦੂਰ ਹੋਣੀ ਚਾਹੀਦੀ ਘਟਾ ਦਾ ਮਤਲਬ ਇਹ ਨਹੀਂ ਵੀ ਸਾ ਖਾਤਮਾ ਕਰ ਦਿਓ ਸੁਧਾਰ ਹੋਣੀ ਚਾਹੀਦੀ ਜਿੱਥੇ ਜਿੱਥੇ ਵੀ ਗਰਮਣਾ ਖਈਆਂ ਨੇ ਉਹ ਠੀਕ ਹੋਣਾ ਚਾਹੀਦਾ ਹੈਗਾ ਇਸ ਗੱਲ ਦੇ ਹੱਕ 'ਚ ਆ ਪਰ ਇਹ ਸਾਰਾ ਸਾਲ ਚੱਲੇ ਸਕੀਮ ਸਾੜੀ ਦਾ ਬਲਕਿ ਇੱਥੋਂ ਤੱਕ ਘਟੋ ਘਟ 200 ਨੇ ਸਾਰੀਆਂ ਇੱਥੇ ਮੰਦੀਆਂ ਮੰਗ ਕਰ ਰਹੀਆਂ ਨੇ ਅਸੀਂ ਇਹ ਵੀ ਕਹਿੰਦੇ ਆ ਵੀ ਸਾਰਾ ਸਾਲ ਚਲਣੀ ਚਾਹੀਦੀ ਆ ਤੇ 700 ਰੁਪਏ ਦਿਹਾੜੀ ਹੋਣੀ ਚਾਹੀਦੀ ਮਜ਼ਦੂਰ ਦੀ ਕਿਉਂਕਿ ਇਹਨਾਂ ਦੇ ਆਪਦੇ ਕਾਨੂੰਨਿਸਟ ਮੰਨ ਚੁੱਕੇ ਆ ਅੱਜ 21000 ਰੁਪਏ ਪ੍ਰਤੀ ਮਹੀਨੇ ਤੋਂ ਬਿਨਾਂ ਮੰਨਦੇ ਜਾ ਕੇ ਜਾ ਰਹਾ ਨਹੀਂ ਹੋ ਸਕਦਾ ਹੈਗਾ ਇਹ ਕੇਂਦਰ ਦੇ ਕਾਨੂੰਨਿਸਟਾਂ ਦਾ ਜਿਹੜਾ ਹੈਗਾ ਡਿਸੀਜਨ ਸੋ ਉਹਨੂੰ ਅਸੀਂ ਕਹਿੰਦੇ ਆ ਵੀ ਠੀਕ ਹੈ ਇਹ ਪਰ ਉਹ ਲਾਗੂ ਹੋਣਾ ਚਾਹੀਦਾ ਇੰਪਲੀਮੈਂਟ ਹੋਣਾ ਚਾਹੀਦਾ ਸੋ ਉਹਦੇ ਲਈ ਅਸੀਂ ਪੁਤਰਾਫੂਕ ਰੈਲੀ ਵਿਚਾਰਾ ਕਰਾਂਗੇ ਇਹ ਆਵਾਜ਼ ਨੂੰ ਬਲੰਦ ਕਰਾਂਗੇ ਲੈ ਰੱਗੇ ਵਦੂਗੀ ਜਿੱਥੇ ਜਿੱਥੇ ਮਜ਼ਦੂਰ ਜਮਾਤ ਲੜੂਗੀ ਅਸੀਂ ਡਟ ਕੇ ਚਟਾਨ ਬਣ ਕੇ ਉਹਨਾਂ ਦਾ ਸਾਥ ਦੇਵਾਂਗੇ ਆਪਦੇ ਪੱਤਰ ਤੇ ਵੀ ਲੜਾਂਗੇ ਜਿੱਥੇ ਮਜ਼ਦੂਰ ਜੱਥੇਬੰਦੀਆਂ ਲੜਨੀਆਂ ਆ ਉਹਨਾਂ ਦਾ ਵੀ ਡਟ ਕੇ ਸਾਥ ਦੇਵਾਂਗੇ ਤੇ ਇਸ ਕੀ ਨੂੰ ਬਚਾਉਣ ਦਾ ਪੂਰਾ